ਹਾਂਜੀ, ਸਤਿ ਸ਼੍ਰੀ ਅਕਾਲ। ਇਹ ਵੀਡੀਓ ਸਿਰਫ ਇੰਟਰਟੇਨਮੈਂਟ ਲਈ ਹੈ, ਇਸ ਲਈ ਇਸ ਨੂੰ ਜ਼ਿਆਦਾ ਸੀਰੀਅਸਲੀ ਨਾ ਲਿਆ ਜਾਵੇ, ਕਿਉਂਕਿ ਮੈਂ ਕਿਸੇ ਵੀ ਵੀਡੀਓ ਰਾਹੀਂ ਕਿਸੇ ਪ੍ਰਤੀ ਵੀ ਹੇਟ ਨਹੀਂ ਫੈਲਾਉਣਾ ਚਾਹੁੰਦੀ। ਇਸ ਲਈ ਬਸ ਆਪਣਾ ਵੀਡੀਓ ਨੂੰ ਦੇਖੋ ਤੇ ਇੰਜੋਏ ਕਰੋ।
ਬਹੁਤ ਜ਼ਰੂਰੀ ਆ ਨਾ। ਤੇ ਅੱਜ ਆਪਾਂ ਵਲੌਗ ਬਣਾ ਰਹੇ ਹਾਂ ਦੀਵਾਲੀ ਦੀਆਂ ਸਫਾਈਆਂ, ਤੇ ਅੱਜ ਆਪਾਂ ਦੀਵਾਲੀ ਦੀਆਂ ਸਫਾਈਆਂ ਕਰਦੇ ਹਾਂ। ਉਹ ਤਾਂ ਵੈਸੇ ਘਰ ਸਾਫ਼ ਹੀ ਆ।
ਕਾਲੋ ਕਹਿੰਦੀ ਊਂ ਤਾਂ ਘਰ ਸਾਫ਼ ਹੀ ਆ, ਪਰ ਕਹਿੰਦੀ ਚੱਲ ਮੈਂ ਬਲੌਗ ਬਣਾਉਣ ਵਾਸਤੇ ਇੱਕ ਵਾਰੀ ਹੋਰ ਝਾੜੂ ਕੱਢ ਦਿੰਦੀ ਹਾਂ। ਕੰਮ ਕੁੰਮ ਇਹਨੇ ਕੁਛ ਨਹੀਂ ਕਰਨਾ, ਬਸ ਦੋ ਚਾਦਰਾਂ ਝਾੜ ਕੇ ਤੇ ਝਾੜੂ ਲਾਉਣਾ ਪੌੜੀਆਂ ਜੀਆਂ 'ਚ। ਕੰਮ ਕੁੰਮ ਨਹੀਂ ਕਰਦੀ ਇਹ।
ਮੂੰਹ ਡੂੰਗਾ ਟਾਟਾ ਕਰਦੀਆਂ ਹੈ। Hello friend.
ਆਪਾਂ ਕਹਿੰਦੇ ਆ ਕਾਲੋ ਨੂੰ ਬੋਲਣ ਦਾ ਨਹੀਂ ਪਤਾ ਹਨਾ ਵੀਰੇ, ਇਹ ਨਹੀਂ ਕਿਸੇ ਨੂੰ ਬਖਸ਼ਦੀ। ਇਹ ਤਾਂ ਘਰੇ ਵੀ ਐਵੇਂ ਬੋਲਦੀ ਆ, ਇਹ ਤਾਂ ਆਪਦੀ ਮੰਮੀ ਨੂੰ ਵੀ ਐਵੇਂ ਬੋਲਦੀ ਆ, ਆਪਦੀ ਭੈਣ ਨੂੰ ਵੀ ਐਵੇਂ ਬੋਲਦੀ ਆ। ਇਹ ਨਹੀਂ ਕਿਸੇ ਨੂੰ ਮਾਫੀ ਦਿੰਦੀ ਵੀਰੇ, ਇਹ ਤਾਂ ਐਵੇਂ ਬੋਲਦੀ ਆ ਕਾਲੋ ਤਾਂ।
ਹੋ ਚੁੱਕੀ ਆ ਤੇ ਘਰ ਸਾਫ ਸੁਥਰਾ ਲੱਗੀ ਜਾਂਦਾ।
ਅੱਛਾ ਠੀਕ ਆ, ਘਰ ਤਾਂ ਹੋ ਗਿਆ ਸਾਫ਼, ਹੁਣ ਤੂੰ ਆਪ ਵੀ ਸਾਫ਼ ਸੂਫ ਹੋ ਜਾਇਆ ਕਰ, ਆਪ ਵੀ ਨਹਾ ਧੋ ਲਿਆ ਕਰ ਕਦੇ ਟਾਈਮ ਨਾਲ। ਬਸ ਐਵੇਂ ਬਲੌਗ ਸ਼ੁਰੂ ਕਰ ਲੂਗੀ ਤੇ ਜਵਲੀਆਂ ਮਾਰੀ ਜਾਊਗੀ ਸਾਰਾ ਦਿਨ। ਨਾਲੇ ਬਾਹਲਾ ਨਾ ਧੁੱਪੇ ਫਿਰਿਆ ਕਰ, ਰੰਗ ਕਾਲਾ ਹੋ ਜਾਊਗਾ ਐਵੇਂ।
ਆਪਣੇ ਮਿੰਨੀ ਵਲੌਗ ਆਪਣੇ ਸੋਹਣੇ ਸੋਹਣੇ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਪਹਿਲੀ ਗੱਲ ਤਾਂ ਸਬਸਕ੍ਰਾਈਬਰ ਨਹੀਂ ਹੁੰਦਾ, ਸਬਸਕ੍ਰਾਈਬ ਹੁੰਦਾ। ਨਾਲੇ ਜਿਹਨੂੰ ਕਿਹਨੇ ਕਹਤਾ ਵੀ ਤੁਹਾਡੇ ਬਲੌਗ ਵਧੀਆ ਹੁੰਦੇ ਨੇ?
ਸਾਰਿਆਂ ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ ਆਪਣੀ ਦੀਦੀ ਨੂੰ ਮਿਲਣ, ਛੋਟਾ ਜਿਹਾ ਗੋਲੂ ਮੋਲੂ ਕਾ ਕਾਕੇ ਕੋਲੇ। ਤੇ ਮੰਮੀ ਸਾਡੀ ਹੋਈ ਪਈ ਬਿਮਾਰ। ਮੰਮੀ ਜਾਵੜੇ ਕਿ ਨਾ ਜਾਵੜੇ? ਜਾਵੜੇ। ਤੇ ਆ ਸਾਡੀ ਭੈਣ ਨੂੰ ਛੱਡ ਕੇ ਆਉਣਾ ਉਹਦੇ ਕੋਲੇ, ਦੀਦੀ ਕੋਲੇ।
ਆਹ ਦੇਖ ਲਓ ਇਹਨਾਂ ਦੇ ਸੋਹਣੇ ਸੋਹਣੇ ਵਲੌਗ। ਤੂੰ ਕੱਲ੍ਹ ਮਾੜਾ ਮੋਟਾ ਤਾਂ ਵੇਖ ਲਿਆ ਕਰ ਵੀ ਕੋਈ ਕੋਲ ਕਿਵੇਂ ਪਿਆ, ਕਿਵੇਂ ਨਹੀਂ ਪਿਆ ਹੈਗਾ। ਤੁਹਾਡਾ ਤਾਂ ਬਿਲਕੁਲ ਹੀ ਸਰਿਆ ਪਿਆ ਹੈਗਾ, ਜਿੱਥੇ ਜੀ ਕਰਦਾ ਉੱਥੇ ਵਲੌਗ ਸ਼ੁਰੂ ਕਰ ਲੈਂਦੇ ਹੋ।
ਮੰਮੀ ਬਾਏ, ਅਸੀਂ ਜਾਂਦੇ ਆ।
ਲੈ ਆਂਟੀ ਨੇ ਵੀ ਨਹੀਂ ਪੁੱਛਿਆ ਵੀ ਤੁਸੀਂ ਕਦੋਂ ਆਓਗੇ, ਕਦੋਂ ਨਹੀਂ ਆਓਗੇ। ਆਂਟੀ ਵੀ ਸੋਚਦੀ ਹੋਣੀ ਆ ਵੀ ਜਾਵੇ ਦੋ ਘੰਟੇ ਤਾਂ ਸੁੱਖ ਦਾ ਸਾਹ ਆਵੇ, ਬਹੁਤ ਜ਼ਿਆਦਾ ਬੋਲਦੀ ਹੈਗੀ।
ਉਹਦੇ ਆਪਣੇ ਸਕੂਲ ਕੋਲੇ ਆ ਗਏ ਹਨਾ। ਹਾਂ, ਤੂੰ ਤਾਂ ਸਕੂਲ ਵੜਿਆ ਹੀ ਨਹੀਂ।
ਨਾ ਜੇ ਉਹ ਸਕੂਲ ਨਹੀਂ ਗਿਆ, ਤੂੰ ਕੀ ਬੀਟੈਕ ਕਰ ਲਈ? ਤੂੰ ਵੀ ਤਾਂ ਦਲੀਆ ਖਾ ਕੇ ਮੁੜ ਕੇ ਆਉਂਦੀ ਸੀਗੀ ਸਕੂਲੋਂ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨੀ ਹੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, comment, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਤੇ ਜਰੂਰ ਸਪੋਰਟ ਕਰਿਓ।